ਉੱਡ ਚੱਲੀ ਸੀ, ਉੱਡ ਚੱਲੀ ਸੀ, ਕਰੋੜਾਂ ਦਾ ਰਗੜਾ ਲਾ ਕੇ ਬੀਬੀ ਜਹਾਜ਼ 'ਚ ਬਹਿ ਕੇ ਵਿਦੇਸ਼ ਨੂੰ ਉੱਡ ਚੱਲੀ ਸੀ। ਇਸ ਮਹਿਲਾ ਤੇ ਇਲਜ਼ਾਮ ਹੈ ਕਿ ਮੋਗਾ ਦੀ ਮਾਈ ਵੀਜ਼ਾ ਰਾਈਟ ਕੰਪਨੀ ਦੇ ਨਾਮ ਦੇ ਉੱਤੇ ਇਸ ਨੇ ਕਈ ਲੋਕਾਂ ਨੂੰ ਰਗੜਾ ਲਾ ਦਿੱਤਾ। ਇਸ ਦੇ ਖਿਲਾਫ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਇੱਕ ਦਰਜਨ ਤੋਂ ਵੀ ਵੱਧ ਦਰਖਾਸਤਾਂ ਨੇ ਠੱਗੀ ਕੈਨੇਡਾ ਭੇਜਣ ਦੇ ਨਾਮ ਤੇ। ਇਲਜ਼ਾਮ ਹੈ ਕਿ ਕੈਨੇਡਾ ਦੇ ਸਟੂਡੈਂਟ ਵੀਜ਼ਾ ਦੇ ਨਾਮ ਦੇ ਉੱਤੇ ਕਈ ਲੋਕਾਂ ਨੂੰ ਇੱਕ ਤੋਂ ਬਾਅਦ ਇੱਕ ਲਾਤਾ ਰਗੜਾ। ਪਰ ਆਖਰਕਾਰ ਕਹਿੰਦੇ ਨੇ, ਜਦੋਂ ਇੰਨੇ ਜ਼ਿਆਦਾ ਲੋਕਾਂ ਦੇ ਨਾਲ ਠੱਗੀ ਹੋ ਜਾਵੇ, ਭੇਦ ਤਾਂ ਖੁੱਲਣਾ ਹੀ ਸੀ। ਇੱਕ ਦਿਨ ਸੰਜੋਗ ਸਮਝੋ ਜਾਂ ਫਿਰ ਕੁਝ ਹੋਰ, ਇਹ ਸਾਰੇ ਲੋਕ ਇਕੱਠੇ ਹੀ ਇਹਨਾਂ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਹੋ ਗਏ। ਸਾਰਿਆਂ ਨੇ ਇੱਕ ਦੂਜੇ ਨਾਲ ਸ਼ੇਅਰ ਕੀਤਾ ਕਿ ਮੈਂ ਤਾਂ ਬਾਰਾਂ ਦਿੱਤੇ ਆ, ਕੋਈ ਕਹਿੰਦਾ ਮੈਂ ਦਸ ਲੱਖ ਦਿੱਤਾ ਤੇ ਵੀਜ਼ਾ ਕਿਸੇ ਦਾ ਵੀ ਨਹੀਂ ਆਇਆ। ਮਾਮਲਾ ਪਹੁੰਚ ਗਿਆ ਪੁਲਿਸ ਦੇ ਕੋਲ। ਫਿਰ ਕੀ ਸੀ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੜਤਾਲ ਸ਼ੁਰੂ ਕੀਤੀ ਤੇ ਦਰਜ ਕਰ ਦਿੱਤਾ ਮੁਕੱਦਮਾ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਇਹ ਬੀਬੀ, ਜਿਸ ਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਗਿਆ ਸੀ, ਫਰਾਰ ਹੋ ਗਈ। ਕਈ ਦਿਨਾਂ ਤੋਂ ਗਾਇਬ ਸੀ ਤੇ ਅਚਾਨਕ ਇਸ ਨੇ ਬਣਾ ਲਈ ਗੇਮ, ਯਾਨੀ ਕਿ ਸੱਤ ਸਮੁੰਦਰ ਪਾਰ ਜਾਣ ਦੀ ਗੇਮ। ਇਸ ਨੇ ਸੋਚਿਆ ਕਿ ਕੋਲਕਾਤਾ ਤੋਂ ਫਲਾਈਟ ਚੜ੍ਹ ਜਾਂਦੀ ਆ, ਉਹ ਤਾਂ ਪੰਜਾਬ ਤੋਂ ਬਹੁਤ ਦੂਰ ਹੈ, ਪੁਲਿਸ ਨੂੰ ਕਿਹੜਾ ਪਤਾ ਚੱਲਣਾ। ਪਰ ਇਸ ਨੂੰ ਇਹ ਨਹੀਂ ਸੀ ਪਤਾ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਇੰਨੇ ਲੰਬੇ ਕਿ ਕਲਕੱਤਾ ਦਾ ਕੁਝ ਵੀ ਨਹੀਂ। ਜੇ ਪੁਲਿਸ ਆਪਣੀ ਆਈ ਤੇ ਆ ਜਾਵੇ ਤੇ ਬੰਦੇ ਨੂੰ ਤਾਂ ਜਿੱਥੋਂ ਮਰਜ਼ੀ ਵਾਪਸ ਲੈ ਆਉਂਦੀ ਹੈ। ਇਹ ਹਜੇ ਜਹਾਜ਼ 'ਚ ਬੈਠਣ ਹੀ ਲੱਗੀ ਸੀ, ਕੋਲਕਾਤਾ ਦੇ ਵਿੱਚ ਇਸ ਨੂੰ ਰੋਕ ਲਿਆ ਗਿਆ, ਕਿਉਂਕਿ ਪੁਲਿਸ ਨੇ ਇਸ ਦੀ ਐਲਓਸੀ ਜਾਰੀ ਕੀਤੀ ਹੋਈ ਸੀ। ਏਅਰਪੋਰਟ ਅਥਾਰਟੀ ਨੇ ਇਸ ਨੂੰ ਰੋਕਿਆ, ਜਿਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਨੇ ਮੌਕੇ ਤੇ ਜਾ ਕੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਨੂੰ ਕੋਲਕਾਤਾ ਤੋਂ ਮੋਗਾ ਵਾਪਸ ਲਿਆਂਦਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪੁਲਿਸ ਦੀ ਜ਼ੁਬਾਨੀ ਕਿ ਇਸ ਬੀਬੀ ਦੇ ਉੱਤੇ ਲੱਗੇ ਸੀ ਕੀ ਇਲਜ਼ਾਮ। DAINIKMAIL PUNJABI TV ਦੇ ਲਈ ਮੋਗਾ ਤੋਂ ਅਮਨ ਤੱਕਰ ਦੀ ਰਿਪੋਰਟ।
ਇਹਦੇ ਖਿਲਾਫ ਨਾ ਅਸੀਂ ਗੁਰਜੰਟ singh ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਹੈ ਚਾਰ ਸੌ ਵੀਹ ਇੱਕ ਸੌ ਵੀਹ ਬੀ ਦੀ, ਠੀਕ ਹੈ। ਇਹਨਾਂ ਨੇ ਕਾਫੀ ਦਸ ਬਾਰਾਂ ਲੋਕਾਂ ਦੀਆਂ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਹੈ, ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਜੀ, ਠੀਕ ਹੈ ਜੀ। ਇਹਦਾ ਅਸੀਂ ਐਲ ਓ ਸੀ ਜਾਰੀ ਕਰਾਇਆ ਸੀ, ਇਹਦੇ ਵਿੱਚ ਦੋ ਦੋਸ਼ੀਆਂ ਦਾ, ਇਹ- ਇਹਨੂੰ ਕਲਕੱਤਾ ਏਅਰਪੋਰਟ ਤੇ ਕਾਬੂ ਕੀਤਾ ਗਿਆ ਜੀ। ਉੱਥੋਂ ਲਿਆਣ ਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਅੱਗੇ ਇਹਦੀ ਪੁੱਛਗਿੱਛ ਕਰਾਂਗੇ, ਜਿੱਦਾਂ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਅਮਲ ਵਿੱਚ ਲਿਆ ਕੇ ਨਿਪਟਾਰਾ ਕੀਤਾ ਜਾਵੇ।
ਕਿਸ ਤਰੀਕੇ ਨਾਲ ਠੱਗੀ ਮਾਰਦੇ ਸੀ ਇਹ?
ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਣ ਭੇਜਣ ਦਾ ਅ, ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਿਆਂਗੇ, ਉਹਦਾ ਬਾਰਾਂ ਲੱਖ ਲੱਗੇਗਾ, ਵੀਹ ਲੱਖ ਲੱਗੇਗਾ, ਇੱਦਾਂ ਲੱਖ ਲੱਖ, ਅ, ਵੱਖ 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 ਦਰਖਾਸਤਾਂ ਹੈਗੀਆਂ।
ਟੋਟਲ ਹੁਣ ਤੱਕ ਕਿੰਨੇ ਲੱਖ ਦੀ ਠੱਗੀ ਜਿਹੜੀ ਵੱਜ ਚੁੱਕੀ ਹੈਗੀ ਹੈ?
ਲਗਭਗ?
ਕਰੀਬ ਅ, ਮੇਰੇ ਪਾਸ ਸੋਲਾਂ ਦਰਖਾਸਤਾਂ ਹੈਗੀਆਂ। ਇਹਨਾਂ ਦੇ ਸੋਲਾਂ ਦੇ ਵਿੱਚ ਕਿਸੇ ਦਾ ਪੰਦਰਾਂ ਲੱਖ ਆ, ਕਿਸੇ ਦਾ ਵੀਹ ਲੱਖ ਆ, ਇੱਦਾਂ ਕਰੀਬ ਡੇਢ ਕਰੋੜ ਦੇ ਨੇੜੇ ਆ ਜਿਹੜੇ ਹੈਗੇ ਉਹ।
ਡੇਢ ਕਰੋੜ?
ਹਾਂਜੀ, ਡੇਢ ਕਰੋੜ ਦੇ ਨੇੜੇ ਹੈ।
ਇਹ ਇਹ ਟੋਟਲ ਗੈਂਗ ਹੈ ਕੋਈ, ਇਹ ਕਹਿੰਦਾ ਜੀ?
ਇਹ ਚਾਰ ਪੰਜ ਜਣੇ ਆ ਜੀ, ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ।
ਫਿਰ
ਉੱਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਿਸ ਖੋਲ੍ਹਿਆ ਹੈ, ਜਿਹੜਾ ਮੇਨ ਇਹਨਾਂ ਦੇ ਐਮ ਡੀ ਆ ਨਿਰਮਲਜੀਤ singh ਹੈਗਾ ਜੀ।
ਤੇ ਪੁਲਿਸ ਨੂੰ ਵੀ ਕਿਵੇਂ ਪਤਾ ਲੱਗਾ ਵੀ ਇਹ ਜਿਹੜੇ ਆ ਉੱਥੇ ਆ?
ਅਸੀਂ ਉਹ ਇਹਦਾ ਐਲ ਓ ਸੀ ਜਾਰੀ ਕਰਵਾਇਆ ਸੀਗਾ, ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਹੋਇਆ ਸੀਗਾ।
ਓਕੇ।
ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਸੀਵ ਕਰਕੇ ਲੈ ਗਏ ਟ੍ਰਾਂਜਿਟ ਰਿਮਾਂਡ ਦੇ।
ਫਰਦਰ ਹੁਣ ਅਗਲੀ ਕੀ ਕਾਰਵਾਈ ਚੱਲਦੀ ਹੈ?
ਅਗਲੀ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਵੀ ਇਹਨਾਂ ਦੇ ਨਾਲ ਕਿੱਥੋਂ ਕਿੱਥੋਂ ਆ, ਕਿੰਨੇ ਕਿੰਨਾ ਪੈਸਾ ਇਹਨਾਂ ਦੇ ਕਿਹੜੇ ਕਿਹੜੇ ਅਕਾਊਂਟ ਦੇ ਵਿੱਚ ਗਿਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੁਕੇ ਛਿਪੇ ਆ।
ਤੇ ਕਿਹੜੇ ਕਿਹੜੇ ਕੰਟਰੀ 'ਚ ਭੇਜਣ ਦਾ ਇਹਨਾਂ ਨੇ ਝਾਂਸਾ ਦਿੱਤਾ ਸੀ?
ਇਹਨਾਂ ਨੇ ਕੈਨੇਡਾ ਦੇ ਵਿੱਚ ਹੀ ਆ, ਜ਼ਿਆਦਾ ਫਾਈਲਾਂ ਦੇ ਵਿੱਚ ਕੈਨੇਡਾ ਦਾ ਹੀ ਲਿਖਿਆ ਹੋਇਆ ਹੈ।